ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਵਿਖੇ ਜੋ ਸਿੱਖ ਕਤਲੇਆਮ ਕੀਤਾ ਗਿਆ ਸੀ, ਉਸ ਦੇ ਅੱਜ ਇੱਕ ਦੋਸ਼ੀ ਨੂੰ ਮਾਨਯੋਗ ਅਦਾਲਤ ਵੱਲੋਂ ਉਸ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ। ਮੈਂ ਜਿੱਥੇ ਉਸ ਦੇ ਸਜ਼ਾ ਦੇਣ ਦਾ, ਅਦਾਲਤ ਵੱਲੋਂ ਦਿੱਤੀ ਗਈ ਸਜ਼ਾ ਦਾ ਸਵਾਗਤ ਕਰਦਾ, ਲੇਕਿਨ ਮੈਂ ਮਾਨਯੋਗ ਅਦਾਲਤ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿਹਾ ਜਿਹੋ ਜਿਹਾ ਇਹਨਾਂ ਨੇ ਘਿਨਾਉਣਾ ਅਪਰਾਧ ਕੀਤਾ, ਜਿਹੋ ਜਿਹੇ ਇਹਨਾਂ ਨੇ ਪਾਪ ਕੀਤੇ ਆ, ਇਹ ਇਹ ਦੋਸ਼ੀ ਜਿਹੜੇ ਆ ਇਹ ਫਾਂਸੀ ਦੇ ਹੱਕਦਾਰ ਹੈ। ਔਰ ਜਿਹੜੇ ਦੋਸ਼ੀ ਅਜੇ ਵੀ ਅ, ਅਦਾਲਤ ਦੀ ਗ੍ਰਿਫਤ ਤੋਂ ਬਾਹਰ ਬੈਠੇ ਆ, ਜਿਹੜੇ ਦੋਸ਼ੀ ਅਜੇ ਵੀ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਬੈਠੇ ਆ, ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਕਮਲਨਾਥ ਵਰਗੇ ਜਿਹੜੇ ਦੋਸ਼ੀ ਅਜੇ ਕਾਨੂੰਨ ਤੋਂ ਗ੍ਰਿਫਤ ਤੋਂ ਬਾਹਰ ਬੈਠੇ ਹੋਏ ਆ, ਉਹਨਾਂ ਨੂੰ ਵੀ ਮੈਂ ਸਮਝਦਾ ਛੇਤੀ ਤੋਂ ਛੇਤੀ ਸਜ਼ਾਵਾਂ ਦੇ ਦੇ ਕਰਕੇ ਸਿੱਖ ਕੌਮ ਦੇ ਹਿਰਦਿਆਂ ਨੂੰ ਮਰ੍ਹਮ ਲਾਉਣੀ ਚਾਹੀਦੀ ਹੈ, ਕਿਉਂਕਿ ਜੋ ਸਿੱਖ ਕੌਮ ਦੇ ਨਾਲ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਕੀਤਾ ਗਿਆ ਸੀ ਦਿੱਲੀ ਦੀਆਂ ਸੜਕਾਂ ਤੇ, ਸਿੱਖ ਕੌਮ ਰਹਿੰਦੀ ਦੁਨੀਆ ਤੱਕ ਕਦੀ ਇਸ ਪਾਪ ਨੂੰ ਭੁੱਲ ਨਹੀਂ ਸਕੂਗੀ। ਕਾਂਗਰਸ ਵੱਲੋਂ ਜੋ ਜ਼ੁਲਮ ਜ਼ਖਮ ਦਿੱਤੇ ਗਏ ਸੀ ਸਿੱਖਾਂ ਦੇ, ਕੋਹ ਕੋਹ ਕੇ ਧੀਆਂ ਤੇ ਭੈਣਾਂ ਦੀ ਬੇਪਤੀ ਕੀਤੀ ਗਈ ਸੀ, ਸੜਕਾਂ ਦੇ ਉੱਤੇ ਸਾਡੇ ਬੱਚਿਆਂ ਨੂੰ ਟਾਇਰ ਪਾ ਪਾ ਕੇ ਔਰ ਸਿੱਖ ਸਿੱਖਾਂ ਨੂੰ ਜਿਉਂਦੇ ਜੀ ਸਾੜ ਦਿੱਤਾ ਗਿਆ ਸੀ। ਔਰ ਮੈਂ ਸਮਝਦਾ ਕਾਂਗਰਸ ਦਾ ਐਡਾ ਵੱਡਾ ਕੀਤਾ ਹੋਇਆ ਪਾਪ ਕਦੀ ਵੀ ਬਖਸ਼ਿਆ ਨਹੀਂ ਜਾ ਸਕਦਾ। ਮੈਂ ਅੱਜ ਇਸ ਪਾਪ ਜਿੱਥੇ ਅ, ਇਸ ਅ, ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਦੋ- ਅ, ਸਵਾਗਤ ਕਰਦਾ, ਉੱਥੇ ਬਾਕੀ ਦੋਸ਼ੀਆਂ ਨੂੰ ਵੀ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕਰਕੇ ਛੇਤੀ ਤੋਂ ਛੇਤੀ ਸਜ਼ਾਵਾਂ ਦੇਣ ਦਾ ਮੰਗ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਵਿਖੇ ਜੋ ਸਿੱਖ ਕਤਲੇਆਮ ਕੀਤਾ ਗਿਆ ਸੀ, ਉਸ ਦੇ ਅੱਜ ਇੱਕ ਦੋਸ਼ੀ ਨੂੰ ਮਾਨਯੋਗ ਅਦਾਲਤ ਵੱਲੋਂ ਉਸ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ। ਮੈਂ ਜਿੱਥੇ ਉਸ ਦੇ ਸਜ਼ਾ ਦੇਣ ਦਾ, ਅਦਾਲਤ ਵੱਲੋਂ ਦਿੱਤੀ ਗਈ ਸਜ਼ਾ ਦਾ ਸਵਾਗਤ ਕਰਦਾ, ਲੇਕਿਨ ਮੈਂ ਮਾਨਯੋਗ ਅਦਾਲਤ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿਹਾ ਜਿਹੋ ਜਿਹਾ ਇਹਨਾਂ ਨੇ ਘਿਨਾਉਣਾ ਅਪਰਾਧ ਕੀਤਾ, ਜਿਹੋ ਜਿਹੇ ਇਹਨਾਂ ਨੇ ਪਾਪ ਕੀਤੇ ਆ, ਇਹ ਇਹ ਦੋਸ਼ੀ ਜਿਹੜੇ ਆ ਇਹ ਫਾਂਸੀ ਦੇ ਹੱਕਦਾਰ ਹੈ। ਔਰ ਜਿਹੜੇ ਦੋਸ਼ੀ ਅਜੇ ਵੀ ਅ, ਅਦਾਲਤ ਦੀ ਗ੍ਰਿਫਤ ਤੋਂ ਬਾਹਰ ਬੈਠੇ ਆ, ਜਿਹੜੇ ਦੋਸ਼ੀ ਅਜੇ ਵੀ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਬੈਠੇ ਆ, ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਕਮਲਨਾਥ ਵਰਗੇ ਜਿਹੜੇ ਦੋਸ਼ੀ ਅਜੇ ਕਾਨੂੰਨ ਤੋਂ ਗ੍ਰਿਫਤ ਤੋਂ ਬਾਹਰ ਬੈਠੇ ਹੋਏ ਆ, ਉਹਨਾਂ ਨੂੰ ਵੀ ਮੈਂ ਸਮਝਦਾ ਛੇਤੀ ਤੋਂ ਛੇਤੀ ਸਜ਼ਾਵਾਂ ਦੇ ਦੇ ਕਰਕੇ ਸਿੱਖ ਕੌਮ ਦੇ ਹਿਰਦਿਆਂ ਨੂੰ ਮਰ੍ਹਮ ਲਾਉਣੀ ਚਾਹੀਦੀ ਹੈ, ਕਿਉਂਕਿ ਜੋ ਸਿੱਖ ਕੌਮ ਦੇ ਨਾਲ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਕੀਤਾ ਗਿਆ ਸੀ ਦਿੱਲੀ ਦੀਆਂ ਸੜਕਾਂ ਤੇ, ਸਿੱਖ ਕੌਮ ਰਹਿੰਦੀ ਦੁਨੀਆ ਤੱਕ ਕਦੀ ਇਸ ਪਾਪ ਨੂੰ ਭੁੱਲ ਨਹੀਂ ਸਕੂਗੀ। ਕਾਂਗਰਸ ਵੱਲੋਂ ਜੋ ਜ਼ੁਲਮ ਜ਼ਖਮ ਦਿੱਤੇ ਗਏ ਸੀ ਸਿੱਖਾਂ ਦੇ, ਕੋਹ ਕੋਹ ਕੇ ਧੀਆਂ ਤੇ ਭੈਣਾਂ ਦੀ ਬੇਪਤੀ ਕੀਤੀ ਗਈ ਸੀ, ਸੜਕਾਂ ਦੇ ਉੱਤੇ ਸਾਡੇ ਬੱਚਿਆਂ ਨੂੰ ਟਾਇਰ ਪਾ ਪਾ ਕੇ ਔਰ ਸਿੱਖ ਸਿੱਖਾਂ ਨੂੰ ਜਿਉਂਦੇ ਜੀ ਸਾੜ ਦਿੱਤਾ ਗਿਆ ਸੀ। ਔਰ ਮੈਂ ਸਮਝਦਾ ਕਾਂਗਰਸ ਦਾ ਐਡਾ ਵੱਡਾ ਕੀਤਾ ਹੋਇਆ ਪਾਪ ਕਦੀ ਵੀ ਬਖਸ਼ਿਆ ਨਹੀਂ ਜਾ ਸਕਦਾ। ਮੈਂ ਅੱਜ ਇਸ ਪਾਪ ਜਿੱਥੇ ਅ, ਇਸ ਅ, ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਦੋ- ਅ, ਸਵਾਗਤ ਕਰਦਾ, ਉੱਥੇ ਬਾਕੀ ਦੋਸ਼ੀਆਂ ਨੂੰ ਵੀ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕਰਕੇ ਛੇਤੀ ਤੋਂ ਛੇਤੀ ਸਜ਼ਾਵਾਂ ਦੇਣ ਦਾ ਮੰਗ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।